ਪਰਮਾਤਮਾ ਸੁਭਾਅ ਤੋਂ ਪ੍ਰਭਾਵਿਤ ਹੁੰਦਾ ਹੈ। ਤਰ੍ਹਾਂ ਤਰ੍ਹਾਂ ਦੇ ਸ਼ਿੰਗਾਰ ਨਾਲ ਮਨੁੱਖ ਦਾ ਤਨ ਸਰੂਪਵਾਨ ਦਿਖਾਈ ਦਿੰਦਾ ਹੈ। ਇਸ ਵਾਸਤੇ ਸ਼ਿੰਗਾਰਨ ਦੀ ਲੋੜ ਪੈਂਦੀ ਹੈ। ਤਰ੍ਹਾਂ ਤਰ੍ਹਾਂ ਦੇ ਗੁਣਾਂ ਨਾਲ ਹੀ ਮਨ ਸ਼ਿੰਗਾਰਿਆ ਜਾਂਦਾ ਹੈ, ਉਂਝ ਨਹੀਂ। ਸਵਰਿਆ ਹੋਇਆ ਤਨ ਦੁਨੀਆ ਨੂੰ ਚੰਗਾ ਲੱਗਦਾ ਹੈ, ਸਵਰਿਆ ਹੋਇਆ ਮਨ ਪ੍ਰਭੂ ਨੂੰ ਚੰਗਾ ਲੱਗਦਾ ਹੈ। ਇਸ ਵਾਸਤੇ ਬਾਬਾ ਫਰੀਦ ਕਹਿੰਦੇ ਨੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ। ਸੁਭਾਅ ਕੀ ਹੈ ਪਰਮਾਤਮਾ ਦਾ? ਨਿਰਭਉ ਹੈ, ਨਿਰਵੈਰ ਹੈ। ਉਹਦੇ ਸੁਭਾਅ ਵਿੱਚ ਭੈ ਨਹੀਂ ਹੈ, ਉਹਦੇ ਸੁਭਾਅ ਦੇ ਵਿੱਚ ਵੈਰ ਵੀ ਨਹੀਂ ਹੈ। ਭੈ ਹੁੰਦਾ ਹੈ ਆਪਣੇ ਤੋਂ ਵੱਡੇ ਦਾ, ਉਸ ਤੋਂ ਵੱਡਾ ਹੀ ਨਹੀਂ ਹੈ ਕੋਈ। ਵੈਰ ਹੁੰਦਾ ਹੈ ਸ਼ਰੀਕ ਨਾਲ, ਉਹਦਾ ਸ਼ਰੀਕ ਹੀ ਨਹੀਂ ਹੈ ਕੋਈ। ਤਿਸ ਕਾ ਸ਼ਰੀਕ ਕੋ ਨਾਹੀ, ਨਾ ਕੋ ਕੰਟਕ ਵੈਰ ਆਈ। ਮਹਾਰਾਜ ਕਹਿੰਦੇ ਉਹਦਾ ਕੋਈ ਸ਼ਰੀਕਾਚਾਰੀ ਨਹੀਂ ਹੈ, ਉਹਦੀ ਬਰਾਬਰੀ ਕਰਨ ਵਾਲਾ ਕੋਈ ਵੀ ਨਹੀਂ ਹੈ। ਨਿਰਭਉ ਹੈ, ਨਿਰਵੈਰ ਹੈ। ਉਹ ਸਮੇਂ ਦੇ ਵਿੱਚ ਵੀ ਨਹੀਂ ਹੈ, ਵਕਤ ਦੇ ਵਿੱਚ ਨਹੀਂ ਹੈ। ਜੋ ਵਕਤ ਦੇ ਵਿੱਚ ਬਣਿਆ, ਵਕਤ ਮਿਟਾ ਦੇਗਾ। ਜੋ ਕਾਲ ਦੇ ਵਿੱਚ ਬਣਿਆ, ਵਕਤ ਨੂੰ ਕਾਲ ਕਹਿੰਦੇ ਨੇ, ਜੋ ਕਾਲ ਦੇ ਵਿੱਚ ਬਣਿਆ, ਕਾਲ ਖਾ ਜਾਏਗਾ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਓ। ਸਭ ਕਾਲ ਦਾ ਤਮਾਸ਼ਾ, ਸਮੇਂ ਦਾ ਤਮਾਸ਼ਾ। ਆਕਾਰ ਆਕਾਰ ਜਾਏ ਸੂਰਜ ਦਾ, ਸੂਰਜ ਨੂੰ ਵੀ ਇੱਕ ਦਿਨ ਸਮਾਂ ਖਾ ਜਾਏਗਾ। ਮਨੁੱਖ ਜਨਮ ਤੋਂ ਬਾਅਦ ਰੋਜ਼-ਰੋਜ਼ ਘਟਦਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਚਲੋ ਇੰਜ ਕਹੀਏ, ਇੱਕ ਮਨੁੱਖ ਨੇ ਅੱਸੀ ਸਾਲ ਜੀਵਣਾ ਹੈ ਤੇ ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ ਕਿ ਵੱਧ ਗਿਆ? ਹਿਸਾਬ ਕਿਤਾਬ। ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਬੰਦਾ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ? ਦੁਨੀਆ ਆਂਕੜੇ ਇੰਜ ਲਾਂਦੀ ਹੈ, ਇੱਕ ਦਿਨ ਵੱਡਾ ਹੋ ਗਿਆ। ਗੁਰਬਾਣੀ ਕਹਿੰਦੀ ਹੈ ਨਹੀਂ, ਇੱਕ ਦਿਨ ਛੋਟਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬਲਾ ਹੋਤ ਹੈ, ਇਤਨਾ ਕੁ ਨਾ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਮਨੁੱਖ ਰੋਜ਼ ਰੋਜ਼ ਘਟ ਰਿਹਾ ਹੈ, ਘਟ ਕੇ ਤੂੰ ਇੱਕ ਦਿਨ ਮਿਟ ਜਾਏ, ਇਸ ਤੋਂ ਪਹਿਲੇ ਤੂੰ ਅਮਰ ਤੱਤ ਨੂੰ ਪ੍ਰਾਪਤ ਕਰ ਲੈ, ਅਮਰ ਤੱਤ ਦੇ ਚ ਲੀਨ ਹੋ ਜਾ। ਮਨੁੱਖ ਰੋਜ਼ ਰੋਜ਼ ਘਟ ਰਿਹਾ, ਕੋਈ ਵੱਧ ਨਹੀਂ ਰਿਹਾ। ਪਰ ਇਹਨੂੰ ਭੁਲੇਖਾ ਕਿਉਂ ਪੈ ਜਾਂਦਾ ਮੈਂ ਰੋਜ਼ ਰੋਜ਼ ਵੱਧ ਰਿਹਾ? ਰੋਜ਼ ਰੋਜ਼ ਹੋ ਸਕਦਾ ਹੈ ਪਰਿਵਾਰ ਵੱਧ ਰਿਹਾ ਹੋਵੇ, ਪਹਿਲੇ ਇਕੱਲਾ ਸੀ, ਹੁਣ ਪੁੱਤਰ ਨੇ, ਪੋਤਰੇ ਨੇ, ਪੜਪੋਤਰੇ, ਪਰਿਵਾਰ ਵੱਡਾ ਹੋ ਰਿਹਾ, ਤੂੰ ਤੇ ਛੋਟਾ ਹੋ ਰਿਹਾ। ਕਾਰੋਬਾਰ ਵੱਡਾ ਹੋ ਰਿਹਾ ਹੋਵੇਗਾ, ਤੂੰ ਤੇ ਛੋਟਾ ਹੋ ਰਿਹਾ। ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਹੋਣਗੀਆਂ, ਤੂੰ ਛੋਟਾ ਹੋ ਰਿਹਾ। ਨਾ ਵੇਖ ਪਰਿਵਾਰ ਨੂੰ, ਨਾ ਵੇਖ ਸੰਸਾਰ ਨੂੰ, ਨਾ ਵੇਖ ਆਪਣੇ ਆਪ ਨੂੰ। ਤੂੰ ਨਾ ਵੇਖ ਜੋ ਹੈ ਮਹਿਲ ਮਾੜੀਆਂ ਨੂੰ, ਵੇਖ ਆਪਣੇ ਆਪ ਨੂੰ, ਛੋਟਾ ਹੋ ਰਿਹਾ। ਧਰਮ ਦੀ ਯਾਤਰਾ ਕਿਸ ਦਿਨ ਸ਼ੁਰੂ ਹੁੰਦੀ ਹੈ? ਮਨੁੱਖ ਧਾਰਮਿਕ ਕਿਸ ਦਿਨ ਬਣਦਾ ਹੈ? ਵੱਡਾ ਹੋਣਾ ਜਿਸ ਦਿਨ ਦਿਖਾਈ ਦਿੰਦਾ ਹੈ। ਵੱਡਾ ਹੋਣਾ ਜਿਸ ਨੂੰ ਦਿਖਾਈ ਦੇ ਰਿਹਾ, ਉਹ ਕਦੇ ਹੀ ਧਾਰਮਿਕ ਨਹੀਂ ਹੋ ਸਕਦਾ, ਹੋ ਹੀ ਨਹੀਂ ਸਕਦਾ। ਹੰਕਾਰ ਵੱਧਦਾ ਜਾਏਗਾ। ਧਰਮ ਦੀ ਯਾਤਰਾ ਉਸ ਦਿਨ ਆਰੰਭ ਹੁੰਦੀ ਹੈ, ਮੈਂ ਛੋਟਾ ਹੋ ਰਿਹਾ, ਰੋਜ਼ ਰੋਜ਼ ਮੈਂ ਘਟਦਾ ਜਾ ਰਿਹਾ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ।
ਇੱਕ ਇੱਕ ਬੂੰਦ ਘੜੇ ਦੇ ਚੋਂ ਨਿਕਲ ਰਹੀ ਹੈ, ਪਾਣੀ ਵਧ ਰਿਹਾ ਕਿ ਘਟ ਰਿਹਾ ਹੈ? ਇੱਕ ਇੱਕ ਛਿਨ ਦੇ ਚ ਅਸੀਂ ਘਟ ਰਹੇ ਹਾਂ। ਛਿਨ ਛਿਨ ਔਧ ਬਿਹਾਤ ਹੈ, ਇੱਕ ਇੱਕ ਸੈਕਿੰਡ ਦੇ ਚ ਅਸੀਂ ਘਟ ਰਹੇ ਹਾਂ, ਵਧ ਨਹੀਂ ਰਹੇ। ਜਿਹਨੂੰ ਇਹ ਘਟਣਾ ਦਿਖਾਈ ਦਿੰਦਾ ਹੈ, ਉਹ ਮਿਟਣ ਤੋਂ ਪਹਿਲੇ ਪਰਮਾਤਮਾ ਨਾਲ ਜੁੜ ਜਾਂਦਾ ਹੈ। ਇਹ ਢੰਗ ਹੈ। ਪਰ ਜਿਹਨੂੰ ਵਧਣਾ ਹੀ ਦਿਖਾਈ ਦਿੰਦਾ, ਮੈਂ ਤੇ ਵੱਡਾ ਹੋ ਰਿਹਾ, ਵੱਡਾ ਹੋ ਰਿਹਾ, ਵੱਡਾ ਹੋ ਰਿਹਾ, ਛੋਟਾ ਹੋ ਰਿਹਾ, ਐਸੀ ਸਮਝ ਵਾਲਾ ਮਨੁੱਖ ਮੌਤ ਚੇਤੇ ਰੱਖੇਗਾ। ਮੈਂ ਵੱਡਾ ਹੋ ਰਿਹਾ, ਐਸੀ ਸਮਝ ਵਾਲਾ ਮਨੁੱਖ ਮਰਦੇ ਦਮ ਤੱਕ ਜਨਮ ਦਿਨ ਮਨਾਉਂਦਾ ਰਹੇਗਾ। ਬਸ ਇਹ ਫਰਕ। ਸਾਰੇ ਸਿਆਣੇ ਬੈਠੇ ਹੋ। ਮੈਂ ਛੋਟਾ ਹੋ ਰਿਹਾ, ਐਸੀ ਸਮਝ ਵਾਲਾ ਮਨੁੱਖ ਮੌਤ ਚੇਤੇ ਕਰੇਗਾ। ਔਰ ਸਤਿਗੁਰ ਕਹਿੰਦੇ ਵੀ ਨੇ, ਛੱਡ ਜਨਮ ਨੂੰ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਧਰਮ ਦੀ ਯਾਤਰਾ ਮੌਤ ਦੇ ਗਿਆਨ ਤੋਂ ਆਰੰਭ ਹੁੰਦੀ ਹੈ। ਮੈਂ ਘਟ ਰਿਹਾ, ਇਸ ਤੋਂ ਆਰੰਭ ਹੋ। ਜਿਸ ਨੂੰ ਅਜੇ ਵੀ ਅਹਿਸਾਸ ਹੋਵੇ ਮੈਂ ਰੋਜ਼-ਰੋਜ਼ ਵੱਡਾ ਹੋ ਰਿਹਾ, ਇਹ ਕੁਝ ਵੀ ਹੋ ਜਾਏ ਧਾਰਮਿਕ ਨਹੀਂ ਹੋ ਸਕਦਾ। ਇਹ ਧਾਰਮਿਕ ਦਿਖਾਈ ਦੇਵੇਗਾ, ਧਾਰਮਿਕ ਨਹੀਂ ਹੈ। ਧਾਰਮਿਕ ਸਿਰਫ ਉਹ ਨਹੀਂ ਹੈ, ਬਰਦਾਸ਼ਤ ਕਰ ਲੈਣਾ, ਜਿਹਦੇ ਪੈਰ ਮੰਦਰ ਦੀ ਤਰਫ ਜਾ ਰਹੇ ਨੇ, ਮਸਜਿਦ ਦੀ ਤਰਫ ਜਾ ਰਹੇ ਨੇ, ਗੁਰਦੁਆਰੇ ਦੀ ਤਰਫ ਜਾ ਰਹੇ ਨੇ। ਧਾਰਮਿਕ ਉਹ ਹੈ ਜਿਹਦੀ ਸੁਰਤ ਸ਼ਬਦ ਦੀ ਤਰਫ ਜਾ ਰਹੀ, ਜਿਹਦਾ ਧਿਆਨ ਪਰਮਾਤਮਾ ਦੀ ਤਰਫ ਜਾ ਰਿਹਾ। ਕੀ ਹੋਇਆ ਪੈਰ ਗੁਰਦੁਆਰੇ ਦੀ ਤਰਫ ਆਏ ਨੇ, ਧਿਆਨ ਤੇ ਆਇਆ ਹੀ ਨਹੀਂ। ਕੀ ਹੋਇਆ ਪੈਰ ਮੰਦਰ ਦੇ ਵਿੱਚ ਚਲੇ ਗਏ ਨੇ, ਸੁਰਤ ਤੇ ਪ੍ਰਭੂ ਨਾਲ ਜੁੜੀ ਨਹੀਂ। ਮੰਦਰ ਦੇ ਵਿੱਚ ਪੈਰਾਂ ਨਾਲ ਚੱਲ ਕੇ ਚਲੇ ਜਾਣਾ ਆਸਾਨ ਹੈ, ਸੁਰਤ ਦਾ ਸ਼ਬਦ ਨਾਲ ਜੋੜਨਾ ਕਠਿਨ ਹੈ। ਉਹ ਤੇ ਸੁਰਤ ਦਾ ਮਾਰਗ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕੋਈ ਕਿਤਨਾ ਨੇੜੇ ਹੈ ਗੁਰੂ ਦੇ, ਉਹਦੀ ਸੁਰਤ ਤੋਂ ਅੰਦਾਜ਼ਾ ਲੱਗੇਗਾ ਸੁਰਤ ਕਿਤਨੀ ਕੁ ਨੇੜੇ। ਦਿਨ ਦੇ ਵਿੱਚ ਕਿਤਨੀ ਦਫਾ ਵਿਚਾਰਾਂ ਦੇ ਵਿੱਚ ਗੁਰੂ ਆਉਂਦਾ, ਸੋਚਣੀ ਦੇ ਵਿੱਚ ਗੁਰੂ ਆਉਂਦਾ, ਯਾਦਾਂ ਦੇ ਵਿੱਚ ਗੁਰੂ ਆਉਂਦਾ। ਸਭ ਕੁਝ ਕਾਲ ਦੇ ਚ ਹੈ, ਸਮੇਂ ਦੇ ਚ ਹੈ। ਜੋ ਸਮੇਂ 'ਚ ਬਣਿਆ ਸਮਾਂ ਖਾ ਜਾਏਗਾ, ਚਾਹੇ ਛੋਟਾ ਹੈ ਚਾਹੇ ਵੱਡਾ ਹੈ। ਇਹਨੂੰ ਕਲਗੀਧਰ ਪਾਤਸ਼ਾਹ ਤੇ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ। ਜਲ ਕਹਾਂ ਥਲ ਕਹਾਂ ਗਗਨ ਕੇ ਗੌਨ ਕਹਾਂ, ਕਾਲ ਕੇ ਬਨਾਏ ਸਭੀ ਕਾਲ ਹੀ ਸਮਾਏ। ਕਾਲ ਦੇ ਅਰਥ ਮੌਤ ਨਹੀਂ ਹੈ, ਕਾਲ ਦੇ ਅਰਥ ਨੇ ਸਮਾਂ। ਹੁਣ ਕਿਹੜਾ ਕਾਲ ਹੈ? ਪ੍ਰਾਤः ਕਾਲ ਹੈ, ਸਵੇਰ ਹੈ। ਹੁਣ ਕਿਹੜਾ ਕਾਲ ਹੈ? ਸੰਧਿਆ ਕਾਲ ਹੈ, ਸ਼ਾਮ ਹੈ। ਕਾਲ ਸਮੇਂ ਨੂੰ ਹੈ। ਸੰਸਕ੍ਰਿਤ ਦੇ ਵਿੱਚ ਸਮੇਂ ਨੂੰ ਸਮਾਂ ਲਫ਼ਜ਼ ਹੈ ਹਿੰਦੀ ਦਾ, ਵਕਤ ਉਰਦੂ ਹੋ ਗਿਆ, ਟਾਈਮ ਅਸੀਂ ਇੰਗਲਿਸ਼ ਵਿੱਚ ਕਹਿ ਦਿੰਦੇ ਹਾਂ। ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ, ਕਿਤਨਾ ਕਾਲ ਬਤੀਤ ਹੋ ਗਿਆ, ਕਿਤਨਾ ਸਮਾਂ ਬਤੀਤ। ਜੋ ਕਾਲ ਦੇ ਵਿੱਚ ਬਣਿਆ ਕਾਲ ਮਿਟਾ ਦੇਗਾ। ਸਮੇਂ ਦਾ ਕੰਮ ਹੈ, ਸਮੇਂ ਦੇ ਵਿੱਚ ਇਹ ਦੋ ਕੰਮ ਚੱਲਦੇ ਨੇ, ਬਣਨਾ ਮਿਟਣਾ, ਬਣਨਾ ਮਿਟਣਾ, ਬਣਨਾ ਮਿਟਣਾ। ਅਸੀਂ ਸਮੇਂ ਦੇ ਵਿੱਚ ਬਣਿਆ।
ਸਾਨੂੰ ਸਮੇਂ ਨੇ ਬਣਾਇਆ ਹੈ, ਵਕਤ ਦੇ ਚ ਬਣਿਆ। ਚਾਲੀ ਪੰਜਾਹ ਸਾਲ ਪਹਿਲੇ, ਸੱਠ ਸੱਤਰ ਸਾਲ ਪਹਿਲੇ ਅਸੀਂ ਨਹੀਂ ਸੀ। ਦਸ ਵੀਹ ਚਾਲੀ ਪੰਜਾਹ ਸਾਲ ਬਾਅਦ ਨਹੀਂ ਆਉਣਾ। ਸਮੇਂ 'ਚ ਬਣਿਆ, ਸਮੇਂ 'ਚ ਮਿਟ ਜਾਣਾ। ਇਸ ਨੂੰ ਇੱਕ ਆਲਮ ਕਹਿੰਦਾ ਹੈ, ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਨ ਖਾ ਗਈ ਆਸਮਾਂ ਕੈਸੇ ਕੈਸੇ। ਇਸ ਜ਼ਮੀਨ ਦੇ ਵਿੱਚ ਬੜੇ ਬੜੇ ਆਸਮਾਨਾਂ ਦੀਆਂ ਕਬਰਾਂ ਬਣੀਆਂ ਤੋਂ ਬੜੀ ਗੱਲ ਹੁੰਦੀ ਸੀ। ਮਹਾਰਾਜ ਕਹਿੰਦੇ ਨੇ, ਜਲ ਕਹਾਂ ਥਲ ਕਹਾਂ ਗਗਨ ਕੇ ਗਉਨ ਕਹਾਂ, ਕਾਲ ਕੇ ਬਣਾਏ ਸਭੀ ਕਾਲ ਹੀ ਸਮਾਏ। ਜਲ ਦੇ ਚ ਰਹਿਣ ਵਾਲੇ ਜੰਤੂ, ਥਲ ਦੇ ਚ ਫਿਰਨ ਵਾਲੇ ਜੰਤੂ, ਨਭ ਆਕਾਸ਼ ਦੇ ਚ ਉੱਡਣ ਵਾਲੇ ਜੰਤੂ, ਸਭ ਸਮੇਂ 'ਚ ਬਣੇ ਨੇ, ਸਮਾਂ ਖਾ ਜਾਏਗਾ, ਮਿਟਾ ਦੇਗਾ। ਜਿਸ ਨੂੰ ਕਾਲ ਨੇ ਬਣਾਇਆ ਹੈ, ਕਾਲ ਖਾ ਜਾਏਗਾ। ਪਰਮਾਤਮਾ ਕੀ ਹੈ? ਉਹ ਅਕਾਲ ਹੈ, ਉਹ ਕਾਲ ਨੂੰ ਬਣਾਉਣ ਵਾਲਾ ਹੈ, ਉਸ ਨੂੰ ਕਾਲ ਨੇ ਨਹੀਂ ਬਣਾਇਆ। ਸਿਆਣੇ ਬਣਨਾ। ਅਕਾਲ ਉਹ ਕਾਲ ਦੇ ਚ ਨਹੀਂ ਹੈ, ਉਹ ਕਾਲ ਦਾ ਬਣਾਉਣ ਵਾਲਾ ਹੈ, ਅਕਾਲ ਹੈ। ਇਸੇ ਨੂੰ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਮਹਾਕਾਲ ਕਾਲ ਕਾ ਆਰਾਧੀ। ਜੋ ਕਾਲ ਦਾ ਵੀ ਮਹਾਕਾਲ ਹੈ, ਉਸ ਅਕਾਲ ਦੀ ਮੈਂ ਆਰਾਧਨਾ ਕੀਤੀ। ਕਾਲ ਦੀ ਨਹੀਂ, ਜੋ ਸਮੇਂ ਦੇ ਚ ਹੈ ਉਹਦੀ ਕੀ ਆਰਾਧਨਾ ਕਰਨੀ? ਕਾਲ ਤੇ ਖਾ ਜਾਏਗਾ ਉਸ ਨੂੰ। ਗੁਰਬਾਣੀ ਦਾ ਫੈਸਲਾ, ਜੈਸਾ ਸੇਵੇ ਤੈਸਾ ਹੋਏ। ਜਿਹੋ ਜਿਹਾਂ ਦਾ ਰੱਬ ਨੂੰ ਮੰਨੋਗੇ ਵੈਸੇ ਹੋ ਜਾਓਗੇ। ਇਸ ਵਾਸਤੇ ਰੱਬ ਦਾ ਰੂਪ ਢੰਗ ਨਾਲ ਮੰਨਣਾ। ਜਿਸ ਦੀ ਪੂਜਾ ਕਰੋਗੇ, ਜਿਸ ਦੇ ਅੱਗੋਂ ਝੁਕੋਗੇ, ਜਿਸ ਨੂੰ ਯਾਦ ਕਰੋਗੇ, ਵੈਸੇ ਹੋ ਜਾਓਗੇ, ਹੋ ਜਾਓਗੇ। ਯਾਦ ਵੈਸਾ ਬਣਾ ਦਿੰਦੀ ਹੈ, ਯਾਦ ਵਿੱਚ ਮਨੁੱਖ ਵੈਸਾ ਹੋ ਜਾਂਦਾ ਹੈ। ਦੂਰ ਕਿਉਂ ਜਾਓ? ਭਗਤ ਨਾਮਦੇਵ ਮਹਾਰਾਸ਼ਟਰ ਦੇ ਮਹਾਨ ਸੰਤ ਕਹਿੰਦੇ ਨੇ, ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਅਵਤਰੇ। ਪੁਰਸ਼ ਹੈ, ਦੇਵੀ ਨੂੰ ਮੰਨ ਰਿਹਾ, ਮਾਤਾ ਮਾਤਾ ਕਹਿ ਰਿਹਾ, ਜਗਰਾਤੇ ਕਰ ਰਿਹਾ, ਇਹਦਾ ਅਗਲਾ ਜਨਮ ਮਾਤਾ ਦਾ ਹੀ ਆਉਣਾ ਹੈ, ਹੋਰ ਕੁਝ ਵੀ ਨਹੀਂ, ਇਸਤਰੀ ਦਾ ਹੋਣਾ। ਵਿਚਾਰਾਂ 'ਚ ਇਸਤਰੀ, ਸੋਚਣੀ ਦੇ 'ਚ ਇਸਤਰੀ। ਇਸ ਤੋਂ ਉਲਟ ਮੈਂ ਕਹਿ ਦਿਆਂ, ਅਗਰ ਕੋਈ ਇਸਤਰੀ ਪਰਮਾਤਮਾ ਨੂੰ ਪੁਰਸ਼ ਮੰਨਦੀ ਹੈ, ਉਹ ਵੀ ਐਸੀ ਹੋ ਜਾਏਗੀ। ਇਸ ਵਾਸਤੇ ਸਾਨੂੰ ਨਿਰਾਕਾਰ ਦਾ ਪੁਜਾਰੀ ਬਣਾਇਆ, ਆਕਾਰ ਦਾ ਨਹੀਂ। ਜਿਸ ਆਕਾਰ ਦੇ ਚ ਮੰਨੋਗੇ ਵੈਸੇ ਹੋ ਜਾਓਗੇ। ਜੈਸਾ ਸੇਵੇ ਤੈਸਾ ਹੋਏ। ਕਲਗੀਧਰ ਪਾਤਸ਼ਾਹ ਐਲਾਨੀਆਂ ਕਹਿੰਦੇ ਨਾ ਨਰ ਹੈ ਨਾ ਨਾਰ ਹੈ, ਕੋਈ ਇਸਤਰੀ ਪੁਰਸ਼ ਨਹੀਂ ਹੈ। ਗੁਰੂ ਨਾਨਕ ਵੀ ਕਹਿੰਦੇ ਨੇ ਧਨਾਸਰੀ ਰਾਗ ਦੇ, ਸੁਨ ਮੰਡਲ ਇੱਕ ਜੋਗੀ ਵੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਕੋਈ ਇਸਤਰੀ ਪੁਰਸ਼ ਨਹੀਂ ਹੈ, ਇਸ ਚੱਕਰ 'ਚ ਨਾ ਪੈਣਾ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜੋ ਕਾਲ ਦਾ ਵੀ ਕਾਲ ਹੈ, ਮੈਂ ਉਹਦੀ ਆਰਾਧਨਾ ਕੀਤੀ। ਕਿਉਂ? ਕਾਲ ਦੇ ਵਿੱਚ ਜੋ ਬਣਦਾ ਕਾਲ ਖਾ ਜਾਂਦਾ ਉਹਨੂੰ। ਕਾਲ ਦੇ ਜੋ ਮਿਲਦਾ ਹੈ ਕਾਲ ਖੋਹ ਲੈਂਦਾ ਹੈ। ਸਮੇਂ 'ਚ ਜੀਵਨ ਮਿਲਿਆ, ਸਮਾਂ ਖੋਹ ਲਏਗਾ। ਸਮੇਂ 'ਚ ਸਰੀਰ ਮਿਲਿਆ, ਸਮਾਂ ਖੋਹ ਲਏਗਾ। ਪਰਮਾਤਮਾ ਉਸ ਨੂੰ ਸਮੇਂ ਨੇ ਨਹੀਂ ਬਣਾਇਆ, ਪਰਮਾਤਮਾ ਨੇ ਸਮੇਂ।